ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਜੀ ਸਾਰਿਆਂ ਨੂੰ। ਕਮਲ ਕੌਰ ਦਾ ਮੁੱਦਾ ਲੱਗਦਾ ਨਹੀਂ ਕਿ ਅਜੇ ਫਿਨਿਸ਼ ਹੋਏਗਾ ਕੁਝ ਵੀ, ਜ਼ਿਆਦਾ ਗਰਮਾਈ ਜਾ ਰਿਹਾ ਡੇ ਬਾਈ ਡੇ। ਬਹੁਤ ਤਰ੍ਹਾਂ ਦੀਆਂ ਕਹਾਣੀਆਂ ਅੱਗੇ ਆ ਰਹੀਆਂ ਨੇ, ਬਹੁਤ ਕੁਝ ਨਿਕਲ ਨਿਕਲ ਕੇ ਆ ਰਿਹਾ। ਸੱਚ ਕੀ ਹੈ ਇਹ ਤੇ ਭਾਈ ਅਮ੍ਰਿਤਪਾਲ ਸਿੰਘ ਮਹਿਰੋਂ, ਉਹਨਾਂ ਦੇ ਸਾਥੀ ਦੱਸ ਸਕਦੇ ਨੇ, ਜਾਂ ਫਿਰ ਕਮਲ ਕੌਰ ਜਿਉਂਦੀ ਹੁੰਦੀ ਉਹ ਦੱਸ ਸਕਦੀ ਸੀ। ਪਰ ਕਹਾਣੀਆਂ ਬਹੁਤ ਆ ਰਹੀਆਂ ਨੇ ਅੱਗੇ। ਮੈਂ ਪਹਿਲਾਂ ਵੀ ਕਿਹਾ ਸੀਗਾ ਇੱਕ ਵੀਡੀਓ ਦੇ ਵਿੱਚ ਕਿ ਠੀਕ ਹੈ, ਹਾਲਾਤ ਬਹੁਤ ਦੁਨੀਆ ਦੇ ਮਾੜੇ ਨੇ। ਜਦੋਂ ਨਹੀਂ ਸੀ ਸੋਸ਼ਲ ਮੀਡੀਆ, ਨਹੀਂ ਸੀ ਸਮਾਰਟਫੋਨ, ਨਹੀਂ ਸੀ ਇੰਟਰਨੈਟ, ਉਦੋਂ ਵੀ ਲੋਕੀ ਜਿਉਂਦੇ ਸੀ, ਪਰ ਮੇਰਾ ਖਿਆਲ ਹੈ ਕਿ ਹੁਣ ਨਾਲੋਂ ਜ਼ਿਆਦਾ ਬਿਹਤਰ ਜਿਉਂਦੇ ਸੀਗੇ। ਉਦੋਂ ਲੋਕਾਂ ਨੂੰ ਟੈਨਸ਼ਨਾਂ ਘੱਟ ਸੀਗੀਆਂ, ਪਰੇਸ਼ਾਨੀਆਂ ਘੱਟ ਸੀਗੀਆਂ, ਬੜੇ ਖੁਸ਼ਹਾਲ ਸੀ, ਜ਼ਿੰਦਗੀ ਨੂੰ ਅੱਜ ਨਾਲੋਂ ਜ਼ਿਆਦਾ ਇੰਜੋਏ ਕਰਦੇ ਸੀ ਸ਼ਾਇਦ ਉਦੋਂ। ਪਰ ਹੁਣ ਪਤਾ ਹੀ ਨਹੀਂ ਕੀ ਹੋ ਗਿਆ ਦੁਨੀਆ ਨੂੰ ਕਿ ਬਸ ਅਸੀਂ ਇੰਨੀ ਭੈੜੀ ਭੈੜੀ ਚਕਾਚੌਂਧ ਵਿੱਚ ਪੈ ਗਏ ਹਾਂ ਕਿ ਸਾਡੀਆਂ ਜ਼ਰੂਰਤਾਂ ਇੰਨੀਆਂ ਵੱਧ ਗਈਆਂ ਨੇ, ਵੱਧ ਗਈਆਂ ਨੇ, ਐਕਚੁਅਲੀ ਵਧਾ ਲਈਆਂ ਗਈਆਂ ਨੇ।
ਹਰ ਬੰਦਾ ਕਹਿੰਦਾ ਮੈਂ ਰਾਤੋਂ ਰਾਤ ਸਟਾਰ ਬਣ ਜਾਵਾਂ, ਹਰ ਬੰਦਾ ਕਹਿੰਦਾ ਮੈਂ ਰਾਤੋਂ ਰਾਤ ਮਿਲੀਅਨਰ ਬਣ ਜਾਵਾਂ, ਤੇ ਉਹਦਾ ਕਰਕੇ ਅਸੀਂ ਪਰਿਵਾਰਾਂ ਦੇ ਪਰਿਵਾਰ ਸੋਸ਼ਲ ਮੀਡੀਆ ਤੇ ਲੈ ਆਏ ਹਾਂ ਔਰ ਬੱਚਿਆਂ ਨੂੰ ਵੀ ਅਸੀਂ ਅੱਗੇ ਕਰ ਕਰਕੇ ਵੀਡੀਓ ਬਣਾਈ ਜਾਂਦੇ ਹਾਂ ਜਿਹੜੀਆਂ ਉਹਨਾਂ ਦੇ ਉਮਰ ਦੇ ਹਿਸਾਬ ਨਾਲ ਬਹੁਤ ਗਲਤ ਨੇ। ਬਜ਼ੁਰਗ ਵੀ ਲੱਗੇ ਹੋਏ ਨੇ ਬਹੁਤ ਕੁਛ ਕਰਨਾ ਅੱਜ ਕੱਲ੍ਹ, ਤੇ ਜਿਹੜੇ ਜਵਾਨ ਮੁੰਡੇ ਕੁੜੀਆਂ ਉਹਨਾਂ ਨੇ ਤੇ ਕਈਆਂ ਨੇ ਬੇੜਾ ਹੀ ਗਰਕ ਕਰਕੇ ਰੱਖ ਦਿੱਤਾ। ਸ਼ੁਰੂਆਤ ਹੋਈ ਸੀ ਕੁਛ ਕੁੜੀਆਂ ਤੋਂ, ਉਸ ਤੋਂ ਬਾਅਦ ਫਿਰ ਉਹਨਾਂ ਦੀ ਚਕਾਚੌਂਧ ਦੇਖ ਦੇਖ ਕੇ ਇੰਨਾ ਕੰਮ ਵੱਧ ਗਿਆ ਕਿ ਅੱਜ ਇਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਕਿੰਨੀਆਂ ਕੋਸ਼ਿਸ਼ਾਂ ਕਰ ਲਓ, ਕਿੰਨੇ ਵੀ ਤੁਸੀਂ ਤਸੀਹੇ ਦੇ ਲਓ ਕਿਸੇ ਨੂੰ, ਈਵਨ ਜਾਨ ਤੋਂ ਮਾਰ ਦਿੱਤਾ ਹੈ ਕਮਲ ਕੌਰ ਨੂੰ। ਠੀਕ ਹੈ, ਫਰਕ ਜ਼ਰੂਰ ਪਿਆ, ਨੋ ਦੋ ਰਾਏ ਨਹੀਂ ਇਹਦੇ ਵਿੱਚ ਕੋਈ, ਫਰਕ ਜ਼ਰੂਰ ਪਿਆ ਹੈ। ਬਹੁਤ ਕੁੜੀਆਂ ਨੇ ਮਿੰਨਤਾਂ ਮੁੰਨਤਾਂ ਵੀ ਕੀਤੀਆਂ, ਆਪਣੀਆਂ ਗਲਤੀਆਂ ਵੀ ਮੰਨੀਆਂ, ਵੀਡੀਓ ਵੀ ਡਿਲੀਟ ਕੀਤੀਆਂ। ਬਹੁਤ ਸਾਰੇ ਮੁੰਡੇ ਵੀ ਅੱਗੇ ਆਏ ਨੇ ਕਿ ਸਾਡੇ ਗਲਤ ਕੰਟੈਂਟ ਸੀ, ਅੱਗੇ ਤੋਂ ਅਸੀਂ ਖਿਆਲ ਰੱਖਾਂਗੇ। ਪਰ ਗੱਲ ਹੈ ਕਿ ਕਿੰਨੀ ਕੁ ਦੇਰ ਅਸੀਂ ਇਹ ਗੱਲਾਂ ਕਰਾਂਗੇ, ਕਿੰਨੀ ਕੁ ਦੇਰ ਤੱਕ। ਪਹਿਲਾਂ ਗਾਣਿਆਂ ਬਾਰੇ ਵੀ ਇੱਦਾਂ ਦਾ ਹੋਇਆ ਸੀਗਾ ਵੀ ਅਸੀਂ ਨਹੀਂ ਇਹੋ ਜਿਹਾ ਕਰਾਂਗੇ, ਤੇ ਹੁਣ ਜਿਹੜੀਆਂ ਵੀਡੀਓ ਰੀਲਾਂ ਰੂਲਾਂ ਬਣਦੀਆਂ ਨੇ ਉਹਨਾਂ ਬਾਰੇ ਵੀ ਬਹੁਤ ਕੁੜੀਆਂ ਨੇ ਵੀ ਮੁੰਡਿਆਂ ਨੇ ਵੀ ਕਿਹਾ ਆ, ਪਰ ਫਿਰ ਨਾਲੋਂ ਨਾਲ ਚੱਲੀ ਵੀ ਜਾ ਰਿਹਾ। ਜਿਹੜੀਆਂ ਕੁੜੀਆਂ ਕਹਿੰਦੀਆਂ ਨੇ ਉਹਨਾਂ ਦੇ ਸਾਰੇ ਕੰਟੈਂਟ ਚੱਲੀ ਵੀ ਜਾ ਰਹੇ ਨੇ, ਨਾਲੋਂ ਨਾਲ ਵੀਡੀਓ ਵੀ ਬਣਾਈ ਜਾ ਰਹੀ ਨੇ। ਤੇ ਸਿਕਿਉਰਿਟੀ ਦਾ ਸਿਸਟਮ ਜਿਹਾ ਸ਼ੁਰੂ ਹੋ ਗਿਆ। ਇੱਕ ਕੁੜੀ ਨੇ ਸਿਕਿਉਰਿਟੀ ਮੰਗੀ, ਉਹਨੂੰ ਮਿਲ ਗਈ ਆ। ਦੂਸਰੀ ਇੱਕ ਹੋਰ ਪ੍ਰੀਤ ਜੱਟੀ ਕੋਈ ਕੁੜੀ ਹੈ ਜਿਹਦੇ ਧੌਣ ਤੋਂ ਤਿਤਲੀ ਜਿਹੀ ਬਣੀ ਹੋਈ ਆ, ਹੁਣ ਉਹ ਵੀ ਕਹਿ ਰਹੀ ਮੇਰਾ ਇੱਕ ਬੱਚਾ ਵੀ ਆ, ਸਾਨੂੰ ਸਿਕਿਉਰਿਟੀ ਚਾਹੀਦੀ, ਸਾਨੂੰ ਧਮਕੀਆਂ ਆਉਂਦੀਆਂ।
ਬਸ ਮੈਨੂੰ ਸਿਕਿਉਰਿਟੀ ਚਾਹੀਦੀ ਹੈ, ਸੇਫਟੀ, ਮੈਨੂੰ ਆਪਣੀ ਸੇਫਟੀ ਸਿਕਿਉਰਿਟੀ ਚਾਹੀਦੀ ਹੈ। ਮੇਰਾ ਪੰਜ ਮੰਥ ਦਾ ਬੇਬੀ ਹੈ, ਮੇਰਾ ਸੀ ਸੈਕਸ਼ਨ ਹੋਇਆ ਤੇ ਮੇਰੇ ਦਿਮਾਗ ਤੇ ਨਾ, ਮਤਲਬ ਮੈਂ ਡਿਪਰੈਸ਼ਨ 'ਚ ਜਾ ਰਹੀ ਹਾਂ ਕੱਲ੍ਹ ਦੀ। ਇੰਨੀਆਂ ਮੈਨੂੰ ਧਮਕੀਆਂ ਮੈਂਸ਼ਨਸ ਕਰ ਰਹੇ ਨੇ ਲੋਕ ਤੇ ਇੰਨੇ ਮੈਨੂੰ ਫੋਨ ਕਾਲਸ ਆ ਰਹੀਆਂ ਨੇ ਧਮਕੀਆਂ ਵਾਲੀਆਂ।
ਗੱਲ ਇਹ ਹੈ ਵੀ ਜਿਹੜਾ ਚੰਗਾ ਕੰਟੈਂਟ ਕਰਦੇ ਨੇ ਬੱਚੇ ਜਾਂ ਜਵਾਨ ਮੁੰਡੇ ਕੁੜੀਆਂ, ਉਹਨਾਂ ਨੂੰ ਧਮਕੀਆਂ ਕਿਉਂ ਨਹੀਂ ਆਉਂਦੀਆਂ? ਸੋਚਣ ਵਾਲੀ ਗੱਲ ਤੇ ਇਹ ਹੈ ਵੀ ਜਿਹਨੂੰ ਧਮਕੀਆਂ ਆਉਂਦੀਆਂ ਨੇ, ਇਹਦਾ ਮਤਲਬ ਅਸੀਂ ਕਿਤੇ ਨਾ ਕਿਤੇ ਗਲਤ ਆ ਨਾ, ਤਦੇ ਹੀ ਧਮਕੀਆਂ ਆਉਂਦੀਆਂ ਨੇ। ਇਹਦਾ ਮਤਲਬ ਅਸੀਂ ਕੁਛ ਨਾ ਕੁਛ ਗਲਤ ਕਰ ਰਹੇ ਹਾਂ ਸੋਸ਼ਲ ਮੀਡੀਏ ਤੇ, ਫਿਰ ਹੀ ਧਮਕੀਆਂ ਆਉਂਦੀਆਂ ਨੇ, ਫਿਰ ਹੀ ਤੁਹਾਨੂੰ ਸਿਕਿਉਰਿਟੀ ਦੀ ਲੋੜ ਪੈਂਦੀ ਹੈ, ਫਿਰ ਹੀ ਤੁਹਾਨੂੰ ਬਾਉਂਸਰਾਂ ਦੀ ਲੋੜ ਪੈਂਦੀ ਹੈ। ਜੇਕਰ ਤੁਸੀਂ ਇਮਾਨਦਾਰੀ ਨਾਲ ਆਪਣੇ ਜੋ ਸਾਡਾ ਪੰਜਾਬੀ ਦਾ ਸੱਭਿਆਚਾਰ ਹੈ, ਬਹੁਤ ਅਮੀਰ ਵਿਰਸਾ ਹੈ ਸਾਡਾ, ਜੇ ਥੋੜ੍ਹਾ ਬਹੁਤਾ ਵੀ ਉਹਦਾ ਖਿਆਲ ਰੱਖੋ ਤੇ ਸੋਹਣੀਆਂ ਵੀਡੀਓ ਬਣਾਓ, ਚੰਗੇ ਕੱਪੜੇ ਪਾ ਲਿਆ ਕਰੋ, ਤੇ ਫਿਰ ਤੁਹਾਨੂੰ ਕਿਉਂ ਇੰਨੇ ਡਰ ਪੈਣ, ਕਿਉਂ ਤੁਹਾਨੂੰ ਸਿਕਿਉਰਟੀਆਂ ਦੀ ਲੋੜ ਪਵੇ, ਤੇ ਅੱਜ ਕਿਉਂ ਤੁਹਾਡੇ ਖੂਨ ਸੁੱਕੇ ਪਏ ਨੇ ਤੇ ਕਿਉਂ ਜਾਨਾਂ ਗਵਾਉਣੀਆਂ ਪੈਣ। ਬਹੁਤ ਸਾਰੇ ਬੱਚੇ ਬਹੁਤ ਸੋਹਣਾ ਕੰਮ ਕਰ ਰਹੇ ਨੇ, ਵਿਆਹੀਆਂ ਹੋਈਆਂ ਕੁੜੀਆਂ ਬਹੁਤ ਸੋਹਣੇ ਕੱਪੜੇ, ਉਹਨਾਂ ਨੇ ਕਦੇ ਸਿਰ ਤੋਂ ਚੁੰਨੀ ਨਹੀਂ ਲਾਹੀ, ਕਾਮੇਡੀ ਉਹ ਵੀ ਕਰਦੀਆਂ ਨੇ, ਉਹਨਾਂ ਦੇ ਵਿਊ ਵੀ ਚੰਗੇ ਆ ਰਹੇ ਨੇ। ਹੋ ਸਕਦਾ ਤੁਹਾਡੇ ਜਿੰਨੇ ਨਾ ਹੋਣ, ਪਰ ਗੱਲ ਇਹ ਹੈ ਕਿ ਜੇ ਤੁਹਾਡੇ ਵਿਊ ਘੱਟ ਆ ਰਹੇ ਨੇ, ਤੁਹਾਡੀ ਵੀਡੀਓ ਬਹੁਤੀ ਨਹੀਂ ਦੇਖੀ ਜਾ ਰਹੀ, ਤੇ ਉਹਦਾ ਮਤਲਬ ਇਹ ਥੋੜ੍ਹਾ ਕਿ ਤੁਸੀਂ ਕੱਪੜੇ ਹੀ ਲਾਹ ਕੇ ਬਸ ਸ਼ਰੇਆਮ ਕੈਮਰੇ ਦੇ ਅੱਗੇ ਖੜ੍ਹੇ ਹੋ ਜਾਓ।
ਇਹੀ ਕੁਝ ਹੋ ਰਿਹਾ ਨਾ ਅੱਜ ਕੱਲ੍ਹ, ਤੇ ਇਹੀ ਕਾਰਨ ਹੈ ਕਿ ਅੱਜ ਤੁਹਾਨੂੰ ਸਿਕਿਉਰਟੀਆਂ ਵਾਸਤੇ ਮਿੰਨਤਾਂ ਕਰਨੀਆਂ ਪੈ ਰਹੀਆਂ। ਇਹੀ ਕਾਰਨ ਹੈ ਕਿ ਤੁਹਾਨੂੰ ਆਪਣੀ ਜਾਨ ਬਖਸ਼ੀ ਵਾਸਤੇ ਮਿੰਨਤਾਂ ਕਰਨੀਆਂ ਪੈ ਰਹੀਆਂ। ਤੇ ਤੁਹਾਡੇ ਮਾਂ-ਬਾਪ ਅੱਜ ਕੀ ਸੋਚਦੇ ਹੋਣਗੇ, ਇਹ ਜ਼ਰੂਰ ਸੋਚਿਓ। ਕਮਲ ਕੌਰ ਮਾਰ ਦਿੱਤੀ ਗਈ ਹੈ। ਚਲੋ ਇਹੀ ਵੀ ਅਸੀਂ ਕਹਿ ਸਕਦੇ ਜਿੰਨੇ ਸਾਹ ਸੀਗੇ, ਬਹਾਨਾ ਕੋਈ ਵੀ ਬਣਿਆ, ਬਸ ਸਾਹ ਜਿੰਨੇ ਕੁਦਰਤ ਨੇ ਦਿੱਤੇ ਹੁੰਦੇ ਨੇ ਓਨੇ ਹੀ ਮਿਲਦੇ ਨੇ, ਕੋਈ ਨਾ ਕੋਈ ਬਹਾਨਾ ਬਣ ਜਾਂਦਾ। ਇਹਦਾ ਬਹੁਤ ਭੈੜਾ ਬਹਾਨਾ ਬਣਿਆ ਕਿ ਗੰਦੀਆਂ ਵੀਡੀਓ ਬਣਾਉਂਦੀ ਸੀਗੀ, ਤੇ ਬਣਾਉਂਦੀ ਵੀ ਸੀ, ਇੱਕ ਬਹਾਨਾ ਨਹੀਂ, ਸਾਰੀ ਦੁਨੀਆ ਨੂੰ ਪਤਾ ਗੰਦੀਆਂ ਵੀਡੀਓ ਬਣਾਉਂਦੀ ਸੀ। ਜੇ ਕਾਨੂੰਨਾਂ ਦੀ ਗੱਲ ਕਰੀਏ ਤੇ ਮੇਰਾ ਖਿਆਲ ਹੈ ਕਿ ਜੇ ਕਾਨੂੰਨ ਕੋਈ ਵੀ ਐਸੀ ਕੋਈ ਐਸਾ ਬੰਦਾ ਗਿਣਾ ਦਿਓ ਜਿਹਨੂੰ ਇਸ ਕਰਕੇ ਅੰਦਰ ਦਿੱਤਾ ਗਿਆ ਹੋਵੇ ਜੇਲ੍ਹ ਦੇ, ਜਾਂ ਕੋਈ ਉਹਦੇ ਪੇਜ ਪੂਜ ਬੰਦ ਕੀਤੇ ਹੋਣ, ਜਾਂ ਕੋਈ ਇੰਸਟਾਗ੍ਰਾਮ, ਫੇਸਬੁੱਕ, YouTube ਕਿਸੇ ਵੀ ਇੱਕ ਪਰਸਨ ਦਾ ਇਸ ਕਰਕੇ ਬੰਦ ਕਰ ਦਿੱਤਾ ਗਿਆ ਹੋਵੇ ਕਿ ਉਹਨੇ ਗਲਤ ਕੰਟੈਂਟ ਪਾਇਆ, ਤੇ ਫਿਰ ਅਸੀਂ ਇਹ ਕਹਿ ਸਕਦੇ ਸੀ ਕਾਨੂੰਨ ਦੇ ਨਾਲ ਨਾ ਖੇਡੋ। ਮੈਂ ਇਹ ਨਹੀਂ ਕਹਿੰਦਾ ਕਿ ਭਾਈ ਅਮ੍ਰਿਤਪਾਲ ਸਿੰਘ ਨੇ ਕਿਸੇ ਨੂੰ ਮਾਰ ਕੇ ਬਹੁਤ ਚੰਗਾ ਕੀਤਾ। ਜਾਨ ਜੇ ਲਈ ਆ ਉਸ ਬੰਦੇ ਨੇ, ਜੇ ਤੇ ਇਸ ਕਰਕੇ ਜਾਨ ਲਈ ਆ ਸੱਚੀ ਇਮਾਨਦਾਰੀ ਨਾਲ ਵੀ ਸਾਡਾ ਪੰਜਾਬ ਦੇ ਵਿੱਚ ਗੰਦ ਪੈ ਰਿਹਾ ਸੀਗਾ, ਬਹੁਤ ਗੰਦੀਆਂ ਗੰਦੀਆਂ ਵੀਡੀਓ ਸਨ ਤੇ ਗੰਦੀ ਗੰਦੀ ਭਾਸ਼ਾ ਇਸਤੇਮਾਲ ਕੀਤੀ ਜਾਂਦੀ, ਜਿਹਦੇ ਨਾਲ ਸਾਡੇ ਬੱਚਿਆਂ ਤੇ ਸਾਡੇ ਸੱਭਿਆਚਾਰ ਤੇ ਸਾਡੇ ਵਿਰਸੇ ਤੇ ਫਰਕ ਪੈਂਦਾ ਸੀਗਾ। ਤੇ ਫਿਰ ਤੇ ਚਲੋ ਥੋੜ੍ਹਾ ਬਹੁਤ ਅਸੀਂ ਮੰਨ ਲੈਂਦੇ ਵੀ ਚਲੋ ਕੋਈ ਗੱਲ ਨਹੀਂ, ਠੀਕ ਹੈ ਉਹਨਾਂ ਦੀ ਕੁੜੀ ਗਈ ਹੈ, ਮਾਤਾ ਦੀ ਧੀ ਚਲੇ ਗਈ ਹੈ, ਪਰ ਧੀ ਨੇ ਗੰਦ ਵੀ ਬਹੁਤ ਪਾਇਆ ਸੀਗਾ। ਪਰ ਗੱਲ ਇਹ ਹੈ ਕਿ ਜੇਕਰ ਕੋਈ ਹੋਰ ਕਹਾਣੀ ਆਉਂਦੀ, ਮੈਂ ਪਿਛਲੀ ਵੀਡੀਓ ਵਿੱਚ ਵੀ ਕਿਹਾ ਸੀਗਾ ਕਿ ਜੇ ਇਹਦੇ ਪਿੱਛੇ ਕੋਈ ਭਾਈ ਅਮ੍ਰਿਤਪਾਲ ਸਿੰਘ ਮਹਿਰੋਂ ਹੋਣਾਂ ਦਾ ਕੋਈ ਆਪਣਾ ਪਰਸਨਲ ਮਕਸਦ ਆ, ਕੋਈ ਉਹਨਾਂ ਦੀ ਇਹੋ ਜਿਹੀਆਂ ਚੀਜ਼ਾਂ, ਕੋਈ ਇਹੋ ਜਿਹੀਆਂ ਕਮਜ਼ੋਰੀਆਂ ਸਨ ਕਮਲ ਕੌਰ ਦੇ ਕੋਲ ਉਹਨਾਂ ਦੇ ਫੋਨ ਦੇ ਵਿੱਚ, ਤੇ ਇਸ ਕਰਕੇ ਮਾਰ ਦਿੱਤਾ ਗਿਆ ਤੇ ਫੋਨ ਲੈ ਕੇ ਰਫੂ ਚੱਕਰ ਹੋ ਗਏ ਨੇ, ਤੇ ਫਿਰ ਮੇਰੇ ਉਹ ਬਹੁਤ ਗਲਤ ਗੱਲ ਆ। ਫਿਰ ਭਾਈ ਅਮ੍ਰਿਤਪਾਲ ਸਿੰਘ ਸ਼ਰੇਆਮ ਗਲਤ ਹੈ ਔਰ ਅਸੀਂ ਬਕਾਇਦਾ ਨਿਖੇਧੀ ਕਰਾਂਗੇ ਇਸ ਚੀਜ਼ ਦੀ। ਕਮਲ ਕੌਰ ਵਾਪਸ ਨਹੀਂ ਆਉਣੀ, ਉਹ ਤੇ ਚਲੇ ਗਈ ਇਸ ਦੁਨੀਆ ਤੋਂ। ਅੱਜ ਕਮਲ ਕੌਰ ਦੇ ਮਾਤਾ ਦਾ ਇੰਟਰਵਿਊ ਦੇਖਣ ਨੂੰ ਮਿਲਿਆ, ਕੁਛ ਗੱਲਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰਾਂਗਾ, ਹਾਈਲਾਈਟਸ ਹੀ ਲੈ ਲੈਂਦੇ ਕਿਉਂਕਿ ਪੂਰੀ ਵੀਡੀਓ ਤਾਂ ਅੱਧੇ ਪੌਣੇ ਘੰਟੇ ਦੀਆਂ ਨਹੀਂ ਆਪਾਂ ਦਿਖਾ ਸਕਦੇ, ਹਾਈਲਾਈਟਸ ਦੇ ਵਿੱਚ ਸਾਰਾ ਕੁਝ ਹੀ ਆ ਜਾਂਦਾ ਅੱਜ ਕੱਲ੍ਹ। ਹਾਈਲਾਈਟਸ ਤੁਹਾਡੇ ਨਾਲ ਸਾਂਝੇ ਕਰਾਂਗੇ ਤੇ ਹੋ ਸਕਦਾ ਥੋੜ੍ਹਾ ਥੋੜ੍ਹਾ ਰੋਕ ਕੇ ਆਪਾਂ ਮਾਤਾ ਦੀਆਂ ਗੱਲਾਂ ਦਾ ਜਵਾਬ ਵੀ ਦਈਏ। ਗੱਲ ਇਹ ਆ ਕਿ ਕਈ ਵਾਰੀ ਤੇ ਪੇਰੈਂਟਸ ਬਹੁਤ ਮਜਬੂਰ ਹੋ ਜਾਂਦੇ ਆ, ਬੱਚੇ ਮੰਨਦੇ ਨਹੀਂ ਆ। ਇਹ ਕਮਲ ਕੌਰ ਦੇ ਮਾਤਾ ਜੀ ਵੀ ਕਹਿ ਰਹੇ ਨੇ ਕਿ ਮੈਨੂੰ ਕਹਿੰਦੀ ਸੀ ਕੁੜੀ ਕਿ ਨਹੀਂ ਇੱਦਾਂ ਦੀ ਮੰਮੀ ਇੱਦਾਂ ਦੀ ਕੋਈ ਗੱਲ ਨਹੀਂ ਗੀ, ਵੀਡੀਓ ਬਹੁਤ ਗੰਦੀਆਂ ਗੰਦੀਆਂ ਲੋਕਾਂ ਦੀਆਂ ਆਉਂਦੀਆਂ, ਮੇਰੇ ਵਾਲੀ ਤਾਂ ਕੁਛ ਵੀ ਨਹੀਂ ਗੀ। ਤੇ ਮਾਤਾ ਦੀਆਂ ਕੁਛ ਗੱਲਾਂ ਜਿਹੜੀਆਂ ਮੈਨੂੰ ਅੱਜ ਮਹਿਸੂਸ ਹੋ ਰਿਹਾ ਕਿ ਜੇ ਇਹ ਗੱਲਾਂ ਮਾਤਾ ਨਾ ਕਰਦੀ, ਉਹਨਾਂ ਦੇ ਨਾਲ ਆਪਣੀ ਬੇਟੀ ਦਾ ਥੋੜ੍ਹਾ ਸਾਥ ਨਾ ਦਿੰਦੀ, ਤੇ ਮੇਰਾ ਖਿਆਲ ਹੈ ਜੇ ਉਹਨਾਂ ਨੂੰ ਸਮਝਾਉਂਦੀ ਕਿ ਬੇਟਾ ਨਹੀਂ, ਇਹ ਗਲਤ ਆ, ਨਹੀਂ ਕਰਨਾ, ਥੋੜ੍ਹੀ ਖਾ ਲਓ, ਘੱਟ ਖਾ ਲਓ, ਇੱਜ਼ਤ ਦੀ ਅਸੀਂ ਖਾਵਾਂਗੇ ਤੇ ਇੱਜ਼ਤ ਦੀ ਤੂੰ ਖਾ। ਮੈਂ ਪਿਛਲੀ ਵੀਡੀਓ ਵਿੱਚ ਵੀ ਕਿਹਾ ਸੀਗਾ, ਜੇ ਥੋੜ੍ਹਾ ਜਿਹਾ ਅਣਖ ਨੂੰ ਜਗਾਇਆ ਹੁੰਦਾ ਆਪਣੀ ਨੂੰ ਤੇ ਅੱਜ ਤੁਹਾਡੀ ਧੀ ਜਿਉਂਦੀ ਤੁਹਾਡੇ ਵਿੱਚ ਹੁੰਦੀ, ਪਰ ਨਹੀਂ, ਤੁਹਾਡੀ ਹੱਲਾਸ਼ੇਰੀ ਨੇ ਸ਼ਾਇਦ ਉਹਦੀ ਜਾਨ ਲੈ ਲਈ ਹੈ। ਮੈਂ ਇਸ ਗੱਲ ਨੂੰ ਵੀ ਸਮਝਦਾ ਕਿ ਮਾਂ ਕਦੇ ਵੀ ਨਹੀਂ ਚਾਹੁੰਦੀ ਕਿ ਸਾਡੇ ਢਿੱਡ ਦੀਆਂ ਆਂਦਰਾਂ ਸਾਡੇ ਤੋਂ ਇੱਦਾਂ ਮਾਰ ਕੇ ਸੁੱਟ ਦਿੱਤੀਆਂ ਜਾਣ, ਪਰ ਗੱਲ ਇਹ ਹੈ ਕਿ ਮਾਤਾ ਥੋੜ੍ਹਾ ਸਮਝਾਉਣਾ ਚਾਹੀਦਾ ਸੀ। ਤੁਹਾਡੇ ਦੋ ਬੱਚੇ ਨੇ, ਤਿੰਨ ਧੀਆਂ ਨੇ, ਜੇ ਕਿਤੇ ਸਾਰਾ ਟੱਬਰ ਬੈਠ ਕੇ ਉਹਨੂੰ ਦੋ ਚਾਰ ਵਾਰੀ ਸਮਝਾਇਆ ਹੁੰਦਾ, ਤੁਸੀਂ ਦੋ ਚਾਰ ਵਾਰੀ ਸਾਰੇ ਟੱਬਰ ਨੇ ਬੈਠ ਕੇ ਵੀਡੀਓ ਦੇਖੀਆਂ ਹੁੰਦੀਆਂ, ਤੇ ਮੈਂ ਅਗੇਨ ਕਹਿਣਾ ਤੁਹਾਡੀ ਧੀ ਤੁਹਾਡੇ ਵਿੱਚ ਹਾਜ਼ਰ ਹੁੰਦੀ ਅੱਜ। ਸੁਣਦੇ ਆ ਮਾਤਾ ਦੀ ਗੱਲਬਾਤ, ਥੋੜ੍ਹਾ ਥੋੜ੍ਹਾ ਰੋਕ ਕੇ ਆਪਾਂ, ਮੈਂ ਹੋ ਸਕਦਾ ਇਸ ਗੱਲਾਂ ਦਾ ਮਾਤਾ ਦੇ ਜਵਾਬ ਦਈਏ। ਵੀਡੀਓ ਨਾਲ ਬਣੇ ਰਹੋ।
ਇਹ ਕਿਹਾ ਗਿਆ ਵੀ ਪੋਸਟਮਾਰਟਮ ਰਿਪੋਰਟ 'ਚ ਵੀ ਗਲਾ ਘੁੱਟ ਕੇ ਉਹਨਾਂ ਨੂੰ ਮਾਰਿਆ ਗਿਆ ਵਾ, ਤੇ ਕਈ ਇਦਾਂ ਦੇ ਦੋਸ਼ ਵੀ ਲੱਗ ਰਿਹਾ ਵੀ ਉਹਨਾਂ ਨਾਲ ਕੁਝ ਗਲਤ ਹੋਇਆ ਵਾ, ਇਦਾਂ ਦਾ ਕੁਝ ਹੈ?
हाँ, नहीं जी, ऐसा कुछ नहीं आया है रिपोर्ट में।
ਇੱਥੇ ਮਾਤਾ ਕਹਿੰਦੀ ਹੈ, ਜਿਹੜਾ ਕਹਿੰਦੇ ਸੀਗੇ ਕਿ ਰੇਪ ਕੀਤਾ ਗਿਆ ਹੋ ਸਕਦਾ, ਬਲਾਤਕਾਰ ਕੁੜੀ ਦਾ ਜਾਨ ਲੈਣ ਤੋਂ ਪਹਿਲੋਂ। ਦੇਖੋ, ਇਹ ਉਹਨਾਂ ਦੀ ਮਾਂ ਦੀ ਸਟੇਟਮੈਂਟ ਹੈ ਕਿ ਇਹੋ ਜਿਹਾ ਕੁਛ ਨਹੀਂ ਆਇਆ, ਬਾਕੀ ਕਾਨੂੰਨੀ ਤੌਰ ਤੇ ਕੀ ਬਾਹਰ ਆਉਂਦਾ ਉਹ ਦੇਖਾਂਗੇ।
ਘਰ ਦਾ ਨਾਮ ਆਪਾਂ ਕਹਿ ਦਈਏ ਵੀ ਕਮਲ ਆ।
कमल, ये कौर लगाया था।
ਹੂੰ।
आप आते मेरे पास, कौर हटा दो, जब ना हटवाती तो कहते कि मैं भाई तुम्हारी बेटी मार दूंगा।
ਹੂੰ। ਹੂੰ। ਹੂੰ।
मेरे को बोलते या मेरे बेटे को बोलते, उसकी बात अलग थी, लेकिन तुम्हारा मारने का कोई अधिकार नहीं था।
ਹੂੰ।
ਇੱਥੇ ਵੀ ਮੈਂ ਗੱਲ ਕਰਨੀ ਚਾਹਾਂਗਾ। ਕਹਿੰਦੇ ਕਿ ਘਰ ਆਉਂਦੇ ਕਹਿੰਦੇ ਕਿ ਕੌਰ ਨਾਮ ਪਿੱਛੋਂ ਹਟਾ ਦਿਓ, ਤੇ ਉਹ ਜਿੱਥੇ ਜੇ ਭਾਈ ਅੰਮ੍ਰਿਤਪਾਲ ਮਹਿਰੋਂ ਦੀਆਂ ਗੱਲਾਂ ਸੁਣੀਏ ਤਾਂ ਉਹ ਕਹਿੰਦੇ ਅਸੀਂ ਕਿਹਾ ਸੀ ਚਾਰ ਸਾਲ ਤੋਂ ਪੇਸ਼ ਪਏ ਹੋਏ ਸੀਗੇ। ਦੇਖੋ, ਮੈਂ ਅਗੇਨ ਕਹਿੰਦਾ, ਇਹ ਰੱਬ ਹੀ ਜਾਣਦਾ ਜਾਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜਾਣਦਾ ਜਾਂ ਫਿਰ ਉਹ ਕਮਲ ਕੌਰ ਜਾਣਦੀ ਸੀਗੀ ਕਿ ਅਸਲ ਕਹਾਣੀਆਂ ਕੀ ਚੱਲਦੀਆਂ ਰਹੀਆਂ ਨੇ ਪਿੱਛੇ, ਮਿਲਦੇ ਵੀ ਰਹੇ ਜਾਂ ਨਹੀਂ ਮਿਲਦੇ ਰਹੇ, ਇਹ ਰੱਬ ਜਾਣਦਾ ਜਾਂ ਇਹ ਦੋਨੋਂ ਪਰਸਨ ਜਾਣਦੇ ਸਨ। ਅਸੀਂ ਨਾ ਤੇ ਮੈਨੇ ਕਮਲ ਸਾਡੀ ਕੁਛ ਲੱਗਦੀ ਸੀ ਤੇ ਨਾ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ, ਨਾ ਸਾਡੇ ਕੋਲ ਦੇ ਨੰਬਰ, ਨਾ ਕਦੇ ਵੀ ਅੱਜ ਤੱਕ ਇਹਨਾਂ ਦਾ ਦੋਨਾਂ ਵਿੱਚੋਂ ਕਿਸੇ ਨਾਲ ਗੱਲਬਾਤ ਹੋਈ। ਸੋ ਸਾਡਾ ਕਿਸੇ ਨਾਲ ਕੋਈ ਵੈਰ ਨਹੀਂ, ਕਿਸੇ ਨਾਲ ਕੋਈ ਵਿਰੋਧ ਨਹੀਂ, ਕਿਸੇ ਨਾਲ ਕੋਈ ਦੋਸਤੀ ਵੀ ਨਹੀਂ। ਅਸੀਂ ਨਿਰਪੱਖਤਾ ਨਾਲ ਗੱਲ ਮੈਂ ਕਰਾਂਗਾ, ਜੋ ਸਾਹਮਣੇ ਆਉਂਦਾ ਉਹੀ ਗੱਲ ਤੁਹਾਡੇ ਸਾਹਮਣੇ ਰੱਖਾਂਗਾ। ਤੇ ਕਹਿੰਦੇ ਅਸੀਂ ਚਾਰ ਸਾਲ ਤੋਂ ਸਮਝਾਇਆ, ਉਹ ਵੀਡੀਓ ਸ਼ੀਡੀਓ ਤੁਸੀਂ ਦੇਖੀਆਂ ਵੀ ਹੋਣਗੀਆਂ, ਪਰ ਮੈਂ ਇਹ ਵੀ ਗੱਲ ਕਹਿਣੀ ਚਾਹੁੰਦਾ, ਮੈਂ ਪਿੱਛੇ ਜਿਹੇ ਵੀਡੀਓ ਬਣਾਉਣ ਵੀ ਲੱਗਾ ਸੀ, ਫਿਰ ਮੈਂ ਕਿਹਾ ਕੋਈ ਪ੍ਰੂਫ ਨਹੀਂਗਾ ਸਾਡੇ ਕੋਲ, ਕਿਵੇਂ ਬਣਾਈਏ। ਕੁਛ ਹੀ ਗੱਲਾਂ ਇਹ ਵੀ ਸਾਹਮਣੇ ਆਈਆਂ ਸਨ ਕਿ ਜਦੋਂ ਪਹਿਲੀ ਵਾਰੀ ਕਮਲ ਕੌਰ ਨੂੰ ਸਮਝਾਉਣ ਦਾ ਜਾਂ ਧਮਕਾਇਆ ਸੀਗਾ, ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਇਹਦੇ ਨਾਲ ਰਿਲੇਸ਼ਨ ਹੋ ਗਏ ਸਨ ਕੁਛ, ਦੋਸਤੀ ਕਹਿ ਲਓ ਜਾਂ ਦੂਸਰੇ ਰਿਲੇਸ਼ਨ ਕਹਿ ਲਓ, ਇਹ ਸੁਣਨ 'ਚ ਗੱਲਾਂ ਆਈਆਂ ਸਨ, ਪਰ ਅਸੀਂ ਬੋਲੇ ਨਹੀਂ ਕਿਉਂਕਿ ਕੋਈ ਪ੍ਰੂਫ ਨਹੀਂ ਇਹੋ ਜਿਹਾ ਮਿਲਿਆ ਸੀਗਾ। ਤੇ ਜੇਕਰ ਕੁਛ ਇਹੋ ਜਿਹਾ ਸੀਗਾ, ਉਹਨਾਂ ਦੇ ਫੋਨਾਂ ਦੇ ਵਿੱਚ ਵੀ ਕੁਛ ਇਹੋ ਜਿਹਾ ਹੋਏਗਾ ਜਿਹੜਾ ਫੋਨ ਲੈ ਕੇ ਦੌੜ ਗਏ ਨੇ। ਅਸੂਲਨ ਤੌਰ ਤੇ ਭਾਈ ਅਮ੍ਰਿਤਪਾਲ ਸਿੰਘ ਨੂੰ ਫੋਨ ਪੁਲਿਸ ਦੇ ਹਵਾਲੇ ਕਰਨੇ ਚਾਹੀਦੇ ਸੀਗੇ। ਤੁਹਾਨੂੰ ਪਤਾ ਹੋਏਗਾ ਕਿ ਪਹਿਲੋਂ ਜਦੋਂ ਇੱਕ ਕਿਸੇ ਬਾਬੇ ਨੂੰ ਕੁੱਟਿਆ ਕੱਟਿਆ ਸੀਗਾ, ਉਹਦਾ ਵੀ ਜਿਹੜੇ ਸੀਸੀ ਕੈਮਰੇ ਦੀਆਂ ਜਿਹੜੀਆਂ ਫੁਟੇਜ ਸੀ ਨਾ, ਜਿਹੜਾ ਡੀਵੀਆਰ ਹੁੰਦਾ, ਉਹਨੂੰ ਵੀ ਇਹਨਾਂ ਨੇ ਨਸ਼ਟ ਕਰ ਦਿੱਤਾ ਸੀਗਾ। ਉਹਦੇ ਵਿੱਚ ਵੀ ਕੁਛ ਇਹੋ ਜਿਹਾ ਪ੍ਰੂਫ ਸਾਨੂੰ ਬਾਬੇ ਦੇ ਕਹਿਣ ਮੁਤਾਬਕ, ਸਾਨੂੰ ਨਹੀਂ ਪਤਾ, ਪਰ ਬਾਬੇ ਦੇ ਕਹਿਣ ਮੁਤਾਬਕ ਕਿ ਇਹਨਾਂ ਨੇ ਦਸ ਲੱਖ ਸ਼ਾਇਦ ਰੁਪਈਆ ਕੋਈ ਮੰਗਿਆ ਸੀਗਾ ਜਾਂ ਵੀਹ ਲੱਖ, ਪੰਜਾਹ ਲੱਖ ਸਮਥਿੰਗ ਕੁਛ ਇਹੋ ਜਿਹਾ ਸੀਗਾ, ਮੈਨੂੰ ਯਾਦ ਨਹੀਂ ਅਮਾਉਂਟ, ਪਰ ਇਹੋ ਜਿਹਾ ਹੋਇਆ ਸੀ। ਪਰ ਉਦੋਂ ਵੀ ਉਹ ਜਿਹੜਾ ਸੀਸੀਟੀਵੀ ਦੇ ਜਿਹੜੀ ਜਿੱਥੇ ਰਿਕਾਰਡਿੰਗ ਸਾਰੀ ਹੁੰਦੀ ਹੈ, ਡੀਵੀਆਰ ਉਹਨੂੰ ਕਹਿੰਦੇ ਨੇ, ਉਹਨੂੰ ਨਸ਼ਟ ਕਰ ਦਿੱਤਾ ਗਿਆ ਸੀਗਾ। ਤੇ ਇਸ ਵਾਰੀ ਵੀ ਜਿਹੜੇ ਪ੍ਰੂਫ ਸਨ ਉਹ ਆਪਣੇ ਲੈ ਕੇ ਰਫੂ ਚੱਕਰ ਹੋ ਗਏ ਨੇ। ਕੋਈ ਕਹਿੰਦਾ ਕਿ ਦੁਬਈ ਚਲੇ ਗਏ ਨੇ, ਕੋਈ ਕਹਿੰਦਾ ਕਿ ਅਜੇ ਭਾਰਤ ਦੇ ਵਿੱਚ ਹੀ ਕਿਤੇ ਰੂਪੋਸ਼ ਹੋ ਗਏ ਨੇ, ਰੱਬ ਜਾਣੇ। ਸੁਣਦੇ ਹਾਂ ਅਗਲੀ ਗੱਲਬਾਤ।
ਮਾਤਾ ਜੀ, ਤੁਸੀਂ ਦੱਸ ਸਕਦੇ ਹੋ ਵੀ ਕਿਵੇਂ ਕਮਲ ਕੌਰ ਨੂੰ ਘਰੋਂ ਲਿਜਾਇਆ ਗਿਆ, ਜਿਸ ਦਿਨ ਕਿੰਨੀ ਤਰੀਕ ਸੀ, ਉਹ ਕਿੰਨਾ ਸਮਾਂ ਸੀ, ਕੌਣ ਆਇਆ ਸੀ?
ਅਮ੍ਰਿਤਪਾਲ ਸਿੰਘ ਮਹਿਰੋਂ।
ਕੀ ਪਾਇਆ ਹੋਇਆ ਸੀਗਾ ਇਹਦੇ ਮਤਲਬ?
ਇਹ ਇਹਨੇ ਪਾਈ ਹੋਈ ਸੀ ਪੈਂਟ,
ਹੂੰ
ਪੈਂਟ ਟੀ-ਸ਼ਰਟਸ ਦੇਖਿਆ ਨਹੀਂ ਕਿਸੇ ਨੇ ਕਦੇ ਵੀ। ਤੇ ਜੋ ਉੱਥੇ ਪੈਂਟ, ਇਹਦਾ ਮਤਲਬ ਭੇਸ ਬਦਲ ਕੇ ਗਏ ਸੀ ਉਹਨਾਂ ਦੇ ਘਰ।
काले रंग की तो टी शर्ट पाई हुई थी कॉलर वाली, और परना सिर में ऐसी लपेट रखा था।
ਹੂੰ ਮਤਲਬ ਪਛਾਣਿਆ ਨਹੀਂ ਸੀ ਜਾ ਰਿਹਾ।
हाँ जी।
ਇੱਥੋਂ ਕਿੰਨੇ ਵਜੇ ਚੱਲੇ ਸੀ?
साढ़े तीन का टाइम था।
ਸਾਢੇ ਤਿੰਨ ਇੱਥੋਂ ਚੱਲੇ, ਸੱਤ ਅੱਠ ਵਜੇ ਤੱਕ ਬਠਿੰਡੇ ਪਹੁੰਚ ਗਏ ਸੀ।
हाँ जी। उनका मकसद था मारना, उन्हें उसको मार दिया। वो अपना नाम कमाना चाहते थे कि नाम हमारा हो जाएगा कि मैं देखो इसको मार दिया तो सारे मेरे से डरेंगे, मैं मेरा की जय जयकार करेंगे, इसलिए वो मारा है।
ਇਹ ਵੀ ਇੱਕ ਫੈਕਟ ਹੈ ਹੈਗਾ ਆ। ਤੁਹਾਨੂੰ ਯਾਦ ਹੋਏਗਾ ਇੱਕ ਉਹ ਕੀ ਸੀਗਾ, ਮੈਨੂੰ ਤਾਂ ਨਾਂ ਭੁੱਲ ਜਾਂਦੇ ਐਕਚੁਅਲੀ ਇਹਨਾਂ ਦੇ। ਇੱਕ ਸਿੰਘ ਸੀਗਾ ਜਿਹੜਾ ਉਹਨੇ ਬੇਅਦਬੀ ਦਾ ਬਹਾਨਾ ਲਾ ਕੇ ਇੱਕ ਜਵਾਨ ਮੁੰਡੇ ਨੂੰ ਮਾਰ ਦਿੱਤਾ ਸੀਗਾ, ਹੁਣ ਜੇਲ੍ਹ ਦੇ ਵਿੱਚ ਆ। ਤੇ ਉਹਨੇ ਵੀ ਸਿਰਫ ਇਹੋ ਹੀ ਸੀਗਾ ਉਹਦੇ ਦਿਮਾਗ ਦੇ ਵਿੱਚ ਮੈਂ ਸ਼ਾਇਦ ਰਾਤੋਂ ਰਾਤ ਹੀਰੋ ਬਣ ਜਾਣਾ। ਉਹਨੇ ਬੜਾ ਇੱਕ ਡਰਾਮਾ ਜਿਹਾ ਖੇਡਿਆ ਸੀਗਾ, ਜਵਾਨ ਮੁੰਡੇ ਦਾ ਕਤਲ ਕਰ ਦਿੱਤਾ ਸੀਗਾ ਤੇ ਹੁਣ ਜੇਲ੍ਹ ਦੇ ਵਿੱਚ ਬੈਠਾ, ਹੀਰੋ ਤੋਂ ਜ਼ੀਰੋ ਬਣ ਕੇ ਜੇਲ੍ਹ ਦੇ ਵਿੱਚ ਬੈਠਾ। ਤੇ ਇਹ ਜਿੱਦਾਂ ਇਹ ਕਹਿ ਰਹੇ ਨੇ ਭਾਈ ਅਮ੍ਰਿਤਪਾਲ ਸਿੰਘ ਮਹਿਰੋਂ ਨੇ, ਹੀਰੋ ਬਣਨਾ ਚਾਹੁੰਦੇ ਨੇ ਲੋਕੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਹੀਰੋ ਬਣਨਾ ਚਾਹੁੰਦੇ ਨੇ। ਮੈਂ ਅਗੇਨ ਕਹਿੰਦਾ ਕਿ ਕਮਲ ਕੌਰ ਦੀ ਮੈਂ ਤਰਫਦਾਰੀ ਨਹੀਂ ਕਰਦਾ, ਨਾ ਭਾਈ ਅਮ੍ਰਿਤਪਾਲ ਦੀ, ਨਾ ਕਿਸੇ ਦੇ ਹੱਕ ਵਿੱਚ ਤੇ ਨਾ ਕਿਸੇ ਦੇ ਵਿਰੋਧ ਵਿੱਚ। ਪਰ ਗੱਲ ਇਹੀ ਹੈ ਕਿ ਅਸੀਂ ਮੈਂ ਲਕੀਰ ਦਾ ਫਕੀਰ ਨਹੀਂ ਕਦੇ ਬਣਦਾ ਹੁੰਦਾ ਕਿ ਚਲੋ ਵੀ ਆਹ ਲਹਿਰ ਜਿਹੀ ਚੱਲਦੀ ਆ ਇੱਧਰ ਨੂੰ ਹੋ ਪਵੋ, ਨਹੀਂ। ਮੈਂ ਉਹੀ ਗੱਲਾਂ ਕਰਾਂਗਾ ਜੋ ਮੈਨੂੰ ਮਹਿਸੂਸ ਹੁੰਦਾ, ਜੋ ਕੁਝ ਦੇਖਿਆ ਚਾਖਿਆ, ਜੋ ਕੁਝ ਸੁਣਿਆ, ਉਹੀ ਤੁਹਾਡੇ ਨਾਲ ਗੱਲਾਂ ਕਰਾਂਗਾ। ਔਰ ਮਾਤਾ ਜੀ ਦੀ ਸਟੇਟਮੈਂਟ ਸੁਣਨਾ ਬਹੁਤ ਜ਼ਰੂਰੀ ਸੀਗਾ ਅੱਜ। ਮੈਂ ਸਾਰੀ ਵੀਡੀਓ ਵੇਖੀ ਆ, ਬਹੁਤ ਗੌਰ ਨਾਲ ਵੇਖੀ ਆ, ਪਰ ਸਾਰੀ ਵੀਡੀਓ ਸ਼ੇਅਰ ਕਰੀਏ ਤੇ ਵੀਡੀਓ ਦੋ ਘੰਟੇ ਦੀ ਬਣ ਜਾਏਗੀ। ਮੈਂ ਚਾਹੁੰਦਾ ਨਹੀਂ ਵੀਡੀਓ ਬਹੁਤੀ ਲੰਬੀ ਹੋਵੇ।
ਕਿ ਕਮਲ ਕੌਰ ਦੇ ਵੱਲੋਂ ਜਿਹੜੀਆਂ ਵੀਡੀਓਜ਼ ਬਣਾਈਆਂ ਜਾਂਦੀਆਂ ਸੀ, ਕੀ ਤੁਸੀਂ ਪਹਿਲਾਂ ਉਹ ਦੇਖੀਆਂ ਉਹਨਾਂ ਦੀ?
ਆ ਹੁਣ ਆ ਜਿਹੜੀ ਗੱਲ ਸੁਣਨ ਵਾਲੀ ਆ, ਬਹੁਤ ਗੌਰ ਨਾਲ ਸੁਣਿਓ। ਜਿਹੜੀ ਮੈਂ ਗੱਲ ਕਹਿੰਦਾ ਸੀਗਾ ਕਿ ਮਾਤਾ ਜੇ ਤੁਸੀਂ ਇਹ ਨਾ ਕਹਿੰਦੇ, ਆ ਤੁਸੀਂ ਮਾਤਾ ਦੇ ਮੂੰਹੋਂ ਹੀ ਸੁਣ ਲਓ, ਇਹ ਗੱਲਾਂ ਮਾਤਾ ਨੂੰ ਨਹੀਂ ਕਹਿਣੀਆਂ ਚਾਹੀਦੀਆਂ ਸੀਗੀਆਂ।
ਵੀਡੀਓਜ਼ ਦੇਖਦੇ ਸੀ?
नहीं, अब जो मैं देखती थी मेरे को तो सही लगती थी।
ਤੁਹਾਨੂੰ ਸਹੀ ਲੱਗਦੀਆਂ ਸੀ ਉਹਨਾਂ ਦੀ ਵੀਡੀਓਜ਼? ਦੋ
ਮਾਤਾ ਜੇ ਆਹ ਗੱਲ ਤੂੰ ਨਾ ਕਹੀ ਹੁੰਦੀ, ਆਹ ਚੀਜ਼ ਨਾ ਸੋਚੀ ਹੁੰਦੀ ਕਿ ਇਹ ਜੋ ਮੈਨੂੰ ਲੱਗਦਾ ਸੀਗਾ, ਜੋ ਮੈਂ ਦੇਖਿਆ ਸਹੀ ਲੱਗਦਾ ਸੀ ਮੈਨੂੰ, ਤੇ ਅੱਜ ਤੁਹਾਡੀ ਬੇਟੀ ਤੁਹਾਡੇ ਵਿੱਚ ਹੁੰਦੀ, ਤੁਹਾਡੇ ਨਾਲ ਹਾਜ਼ਰ ਹੁੰਦੀ, ਪਰਿਵਾਰ ਦੇ ਵਿੱਚ ਹੁੰਦੀ, ਪਰ ਤੁਸੀਂ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ।
ਦੋ ਸਿੰਘਾਂ ਨੂੰ ਫੜ ਲਿਆ ਗਿਆ ਵਾ ਤੇ ਅੰਮ੍ਰਿਤਪਾਲ ਮਹਿਰੋਂ ਇੱਥੇ ਨਹੀਂ ਆ, ਉਹ ਦੁਬਈ ਚਲਾ ਗਿਆ ਵਾ। ਜੇਕਰ ਉਹ ਅਰੈਸਟ ਹੁੰਦਾ ਵਾ, ਕਿੱਦਾਂ ਦੀ ਸਜ਼ਾ ਦੀ ਮੰਗ ਕਰਦੇ ਹੋ ਤੁਸੀਂ?
हम सजा की मांग करते हैं उसकी फांसी।
ਫਾਂਸੀ ਦੀ?
हाँ जी।
ਜੇਕਰ ਤੁਹਾਡੇ ਨਾਲ ਬਾਅਦ ਚ ਕੋਈ ਕਹਿ ਦਿੰਦਾ ਵਾ ਵੀ ਕੇਸ ਵਾਪਸ ਲੈ ਲਓ, ਵੀ ਕੋਈ ਸੈਟਿੰਗ ਇਦਾਂ ਦੀ ਹੋ ਜਾਂਦੀ ਹੈ ਪੈਸੇ ਨੂੰ ਲੈ ਕੇ, ਇਦਾਂ ਦਾ ਕੁਝ?
नहीं, मैं मेरा तो अब जीना और मरना, ठीक है, मैं जीते जी मर रही हूँ, रोज मर रही हूँ, रोज जी
ਹੂੰ
ਦੇਖੋ, ਮਾਂ ਤੇ ਮਾਂ ਹੀ ਹੁੰਦੀ ਹੈ, ਹੈ ਨਾ? ਜਿਵੇਂ ਮੈਂ ਪਹਿਲਾਂ ਕਿਹਾ ਸੀਗਾ ਕਿ ਬੱਚੇ ਸੁਣਦੇ ਵੀ ਨਹੀਂ ਅੱਜ ਕੱਲ੍ਹ ਗੱਲਬਾਤ ਆਪਣੇ ਪੇਰੈਂਟਸ ਦੀ। ਬਹੁਤ ਸਾਰੇ ਪੇਰੈਂਟਸ ਇੱਦਾਂ ਹੈਗੇ ਨੇ ਜਿਹੜੇ ਬਿਮਾਰ ਹੋ ਕੇ ਬੈੱਡਾਂ 'ਤੇ ਪੈ ਗਏ, ਬਾਅਦ 'ਚ ਕੁੜੀਆਂ ਰੋਂਦੀਆਂ ਮੇਰੇ ਪਿਓ ਨੂੰ ਆਹ ਹੋ ਗਿਆ, ਉਹ ਹੋ ਗਿਆ, ਤੇ ਅਸੀਂ ਤਾਦੇ ਕੰਮ ਕਰਦੀਆਂ ਆ। ਪਰ ਇਹ ਨਹੀਂ ਅਸੀਂ ਸੋਚਦੀਆਂ ਕਿ ਉਹ ਜੇ ਬਿਮਾਰ ਹੋਏ ਨੇ ਤਾਂ ਉਹਦਾ ਕਾਰਨ ਕੀ ਆ, ਉਹਦਾ ਰੀਜ਼ਨ ਬੱਚਿਓ ਤੁਸੀਂ ਖੁਦ ਹੋ, ਖੁਦ ਤੁਸੀਂ ਰੀਜ਼ਨ ਹੋ ਉਹਨਾਂ ਚੀਜ਼ਾਂ ਦੇ। ਕੋਈ ਵੀ ਮਾਂ-ਬਾਪ ਇੱਦਾਂ ਦੇਖ ਕੇ ਬਰਦਾਸ਼ਤ ਨਹੀਂ ਕਰ ਸਕਦਾ। ਹੁਣ ਇਹ ਮਾਤਾ ਨੇ ਵੀ ਕਿਹਾ ਸੀਗਾ ਕਿ ਅਸੀਂ ਉਹਨੂੰ ਕਿਹਾ ਸੀਗਾ ਤੇ ਕੁੜੀ ਕਹਿੰਦੀ ਨਹੀਂ ਮੰਮੀ ਇਹ ਤਾਂ ਕੁਛ ਵੀ ਨਹੀਂ, ਵੀਡੀਓ ਲੋਕਾਂ ਦੀਆਂ ਬਹੁਤ ਨੇ, ਮੈਂ ਉੱਦਾਂ ਦੀਆਂ ਵੀਡੀਓ ਨਹੀਂ ਬਣਾਉਂਦੀ। ਆਹ ਸੁਣਿਓ ਗੱਲਬਾਤ।
रही हूँ। जब मेरी बेटी को मेरे सामने ले आके खड़ा कर दें, उस वक्त कर लेंगे समझौता।
ਹੂੰ
यही कर सकते हैं, जैसा मेरी बेटी मार दी मुझे मार देंगे, यही करेंगे और क्या करेंगे।
ਹੂੰ
मुझे कुछ चाहिए भी नहीं, हमारी जितनी मर्जी हालात बिगड़ जाए उसके लिए हम सब कुछ बर्दाश्त कर सकते हैं, बस मुझे चाहिए इंसाफ।
ਹੂੰ ਹੂੰ ਜਿਹਦੇ ਘਰ ਦਾ ਖਰਚਾ ਨਹੀਂ ਚੱਲਦਾ, ਜੇਕਰ ਉਹ ਇਦਾਂ ਦੀ ਵੀਡੀਓ ਬਣਾਉਣ ਲੱਗ ਜਾਂਦਾ ਵਾ, ਤੁਸੀਂ ਉਹਨੂੰ ਸਹੀ ਮੰਨਦੇ ਹੋ?
नहीं, सही तो नहीं मानते, अगर वो गलत बन रही है।
ਹੂੰ ਤੁਸੀਂ ਕਦੇ ਆਪ ਨਹੀਂ ਰੋਕਿਆ ਕਮਲ ਨੂੰ ਵੀ ਇਦਾਂ ਦਾ ਕੁਝ ਨਾ ਬਣਾਇਆ ਕਰ?
नहीं, मैं मैं उसको कहती थी, कहती तो कहती मम्मी मैं कोई गलत वीडियो नहीं बनाती।
ਹੂੰ ਹੂੰ
ਆਹ ਜਿਹੜੀ ਗੱਲ ਮੈਂ ਕਹਿੰਦਾ ਕਿ ਆਹ ਗੱਲਾਂ ਹੁਣ ਮਾਤਾ ਕਹਿੰਦੀ ਵੀਡੀਓ ਦੇਖੀਆਂ ਵੀ ਆ ਮੈਂ, ਤੇ ਫਿਰ ਕਿਤੇ ਨਾ ਕਿਤੇ ਮਾਤਾ ਤੁਸੀਂ ਮੰਨੋ ਨਾ ਮੰਨੋ, ਮੈਨੂੰ ਪਤਾ ਤੁਸੀਂ ਮਾਂ ਹੋ, ਮੈਂ ਉਹ ਗੱਲਾਂ ਕਹਿਣੀਆਂ ਨਹੀਂ ਚਾਹੁੰਦਾ, ਪਰ ਕਿਤੇ ਨਾ ਕਿਤੇ ਤੁਹਾਡੀ, ਤੁਹਾਡੇ ਬੇਟਿਆਂ ਦੀ ਤੇ ਤੁਹਾਡੀਆਂ ਧੀਆਂ ਦੀ ਗਲਤੀ ਹੈਗੀ ਹੈ, ਇਸ ਗੱਲ ਨੂੰ ਤੁਹਾਨੂੰ ਮੰਨਣਾ ਪਏਗਾ, ਜਿਹਦਾ ਕਰਕੇ ਤੁਸੀਂ ਆਪਣੀ ਧੀ ਤੋਂ ਵਾਂਝਿਆ ਹੋ ਗਏ ਹੋ।
मैं मेरे से भी गलत गलती है देखो वीडियो, लेकिन मेरा बच्चा जो भी बनाया है मेरे को गलत नहीं लगी, बस नहीं लगी।
ਆਪਾਂ ਕਿਸੇ ਦੇ ਬੱਚੇ ਨੂੰ ਤਾਂ ਨਹੀਂ ਕਹਿ ਸਕਦੇ। ਹੂੰ ਮਤਲਬ ਤੁਹਾਨੂੰ ਗਲਤ ਨਹੀਂ ਲੱਗਦੀ?
बच्चे भी देखना।
ਕਿੰਨੇ ਭੈਣ ਭਾਈ ਸੀਗੇ?
ये तीन बहन, दो भाई।
ਹੂੰ
एक एक लड़की मेरी ब्याही हुई है बड़ी।
ਆ ਇੱਥੇ ਗਲਤੀ ਹੋ ਗਈ ਮਾਤਾ ਕਿ ਜਿਹੜਾ ਤੁਸੀਂ ਕਹਿੰਦੇ ਕਿ ਮੈਨੂੰ ਗਲਤ ਨਹੀਂ ਲੱਗੀਆਂ, ਤੇ ਉਹ ਫਿਰ ਉਸ ਕੁੜੀ ਤੁਹਾਡੀ ਨੂੰ ਹੋਰ ਹੱਲਾਸ਼ੇਰੀ ਮਿਲ ਗਈ ਤੇ ਉਹਨੇ ਕੰਮ ਵਧਾਉਣਾ ਸ਼ੁਰੂ ਕਰ ਦਿੱਤਾ। ਆ ਥੋੜੀ ਜਿਹੀ ਹੋਰ ਵੀਡੀਓ, ਜਸਟ ਇੱਕ ਮਿੰਟ ਦੀ, ਅ, ਅਗਲੀ ਵੀਡੀਓ ਵਿੱਚ ਅਸੀਂ ਦੇਖਦੇ ਹਾਂ ਕੁਝ।
ਕਿੰਨੀ ਇਨਕਮ ਆ ਉਹਨਾਂ ਦੀ?
अब आठ नौ हजार रुपया है।
ਹੂੰ ਕਿੰਨੇ ਭੈਣ ਭਾਈ ਸੀਗੇ?
बच्चे भी देखना। ये तीन बहन, दो भाई।
ਹੂੰ
एक एक लड़की मेरी ब्याही हुई है, बड़ी वाली सबसे।
ਪਰ ਫਿਰ ਵੀ ਮੈਂ ਚਲੋ ਤੁਹਾਨੂੰ ਗੱਲ ਥੋੜੀ ਔਡ ਲੱਗ ਸਕਦੀ ਆ, ਪਰ ਇਦਾਂ ਦੀ ਵੀਡੀਓ, ਮਤਲਬ ਜਿਹਦੇ ਘਰ ਦਾ ਖਰਚਾ ਨਹੀਂ ਚੱਲਦਾ, ਜੇਕਰ ਉਹ ਇਦਾਂ ਦੀ ਵੀਡੀਓ ਬਣਾਉਣ ਲੱਗ ਜਾਂਦਾ ਵਾ, ਤੁਸੀਂ ਉਹਨੂੰ
ਇਹ ਅੱਛਾ ਸਵਾਲ ਕੀਤਾ ਮੁੰਡੇ ਨੇ, ਵਧੀਆ।
ਸਹੀ ਮੰਨਦੇ ਹੋ?
नहीं, सही तो नहीं मानते। अगर वो गलत बन रही है- ਨਹੀਂ।
ਤੁਸੀਂ ਕਦੇ ਆਪ ਨਹੀਂ ਰੋਕਿਆ ਕਮਲ ਨੂੰ ਵੀ ਇਦਾਂ ਦਾ ਕੁਝ ਨਾ ਬਣਾਇਆ ਕਰ?
मैं मैं उसको कहती थी कि
ਹੂੰ ਤੇ ਤੁਹਾਡੀ ਗੱਲ ਨਹੀਂ ਮੰਨੀ ਉਹਨੇ?
नहीं, मैं कहती थी, कहती मम्मी मैं कोई गलत वीडियो नहीं बनाती, मैं मेरे से भी गलत गलती है, देखो वीडियो ये कैसी लगी तुम्हें?
ਹੂੰ ਚਲੋ ਆਪਾਂ ਕਿਸੇ ਦੇ ਬੱਚੇ ਵੱਲ ਨਹੀਂ ਨਾ ਜਾ ਸਕਦੇ, ਆਪਾਂ ਤਾਂ ਆਪਣੇ ਬੱਚੇ ਨੂੰ ਕਹਿਣਾ ਨਾ ਬਈ ਤੁਸੀਂ ਤੂੰ ਗਲਤ ਬਣਾ ਰਹੀ ਆ, ਆਪਾਂ ਕਿਸੇ ਦੇ ਬੱਚੇ ਨੂੰ ਤਾਂ ਨਹੀਂ ਕਹਿ ਸਕਦੇ।
ਮੈਂ ਕਹਾ ਕਿ ਦੇਖ, ਐਸੇ- लेकिन मेरा बच्चा जो भी बनाया है मेरे को गलत नहीं लगी बस।
ਹੂੰ ਮਤਲਬ
ਮਾਤਾ, ਇਦਾਂ ਨਾ ਕਿਹਾ ਨਹੀਂ ਸੀ ਤੁਸੀਂ ਜੇ, ਚਲੋ ਮੈਂ ਫਿਰ ਕੀ ਰਿਪੀਟ ਕਰਨੀ ਗੱਲ।
ਤੁਹਾਨੂੰ ਗਲਤ ਨਹੀਂ ਲੱਗਦੀ?
नहीं लगी।
ਠੀਕ।
जब मैं दुनिया का देखी तो मेरे को मेरे बच्चे का गलत नहीं लगी। अगर किसी को गलत लगती थी तो मेरे पास आता, मैं उसकी वीडियो बनाना बंद करवा देती या उसको
ਮਾਤਾ, ਆਏ ਸੀ ਤੁਹਾਡੇ ਘਰ, ਤੁਸੀਂ ਆਪ ਹੀ ਦੱਸਿਆ ਚਾਰ ਸਾਲ ਤੋਂ ਤੁਹਾਨੂੰ ਫੋਲੋ ਕਰ ਰਹੇ, ਤੁਹਾਨੂੰ ਸਮਝਾਇਆ ਵੀ ਸੀਗਾ ਕਹਿੰਦੇ, ਤੇ ਤੁਸੀਂ ਨਹੀਂ ਬੇਟੀ ਆਪਣੀ ਨੂੰ ਸਮਝਾਇਆ ਤੇ ਉਹਦਾ ਸਿੱਟਾ ਹੁਣ ਤੁਸੀਂ ਭੁਗਤਣਾ ਹੀ ਪਏਗਾ ਤੁਹਾਨੂੰ।
कहती धार्मिक भी वीडियो मेरी बेटी ने पाया है, कोई लाइक नहीं किया, कोई कुछ नहीं किया, कोई
ਆ ਵੀ ਗੱਲ ਸੁਣਨ ਵਾਲੀ ਹੈ, ਜਿਹੜਾ ਆਹ ਲੋਕਾਂ ਵਿੱਚ ਹੈ ਨਾ, ਜਿਹੜੀਆਂ ਆਹ ਪ੍ਰੋਬਲਮ, ਮੈਂ ਚੰਗੇ ਕੰਮ ਕੀਤੇ ਸੀਗੇ, ਚੰਗੀਆਂ ਵੀਡੀਓ ਬਣਾਈਆਂ ਸੀ, ਧਾਰਮਿਕ ਗੀਤ ਕੀਤੇ ਸੀ, ਉਹ ਕਿਸੇ ਨੇ ਸੁਣੇ ਨਹੀਂ। ਮੈਂ ਚੰਗੀਆਂ ਪਹਿਲੋਂ ਸੂਟਾਂ ਦੇ ਵਿੱਚ ਵੀਡੀਓ ਬਣਾਉਂਦੀ, ਕਿਸੇ ਨੇ ਦੇਖੀਆਂ ਨਹੀਂ, ਸੁਣੀਆਂ ਨਹੀਂ, ਘੱਟ ਵਿਊ ਆਉਂਦੇ ਸੀਗੇ। ਤੇ ਇਹਦਾ ਮਤਲਬ ਇਹ ਹੋਇਆ ਵੀ ਤੁਸੀਂ ਤੁਹਾਨੂੰ ਨੰਗੇ ਹੋਣਾ ਪੈ ਗਿਆ। ਕਾਹਦੇ ਵਾਸਤੇ? ਵਿਊਆਂ ਵਾਸਤੇ ਤੇ ਪੈਸਿਆਂ ਵਾਸਤੇ। ਇਹ ਤੁਸੀਂ ਖੁਦ ਐਕਸੈਪਟ ਕਰਦੇ ਹੋ ਨਾ ਕਿ ਪੈਸੇ ਘੱਟ ਆਉਂਦੇ ਸੀਗੇ, ਵਿਊ ਘੱਟ ਆਉਂਦੇ ਸੀਗੇ ਤੇ ਫੋਲੋ ਘੱਟ ਕਰਦੇ ਸੀ, ਤੇ ਫਿਰ ਅਸੀਂ ਕੱਪੜੇ ਲਾਹ ਲਏ। ਇਹ ਤੁਸੀਂ ਆਪੇ ਹੀ ਐਕਸੈਪਟ ਕਰ ਰਹੇ ਹੋ ਮਾਤਾ, ਤੁਸੀਂ ਆਪਣੀ ਧੀ ਨੂੰ ਹੱਲਾਸ਼ੇਰੀ ਇਦਾਂ ਦਿੱਤੀ ਹੋਈ ਸੀਗੀ।
फॉलो नहीं किया। मेरी बेटी इसको भी बताया कि ये देख लो मैं वीडियो डाली हूँ, ये देखो कितना लाइक मिला, इसमें क्या मैं कमाऊंगी। कहते ਕੁੜੀਆ ਤੂੰ ਬਣਾਈ ਜਾ ਵੀਡੀਓ, ਕੋਈ ਗੱਲ ਨਹੀਂ।
ਕੌਣ ਕਹਿੰਦਾ ਇਦਾਂ?
ਅੰਮ੍ਰਿਤਪਾਲ ਮਹਿਰੋਂ।
ਹੂੰ
ਕਹਿੰਦਾ ਕੁੜੀਆ ਬਣਾਈ ਜਾ ਤੂੰ। ਮੈਂ ਤਾਂ ਜਾਣਦਾ ਹੀ ਨਹੀਂ ਸੀ। ਮੈਂ ਕਿਹਾ ਲੋਕੀ ਕਹਿੰਦੇ ਸੀਗੇ ਇਹਦੇ ਵੱਡੀ ਗੱਡੀ ਆ, ਇਹ ਬਹੁਤ ਕਮਾਉਂਦੀ ਆ, ਇੰਨਾ ਕਮਾਉਂਦੀ ਆ, ਓਨਾ ਕਮਾਉਂਦੀ।
ਹੂੰ, ਇਹ ਗੱਲ ਬਹੁਤ ਹੋਈ।
ਮੈਨੂੰ ਕੀ ਪਤਾ ਸੀ ਕਿ ਬਈ ਤੇਰੇ ਸਿਰ ਤੇ ਜਿਹੜਾ ਹੈਗਾ ਇੰਨਾ ਟੱਬਰ ਪਰਿਵਾਰ ਪਲਦਾ। तो मे, मेरे बच्चों के सिर पर तो मेरे आदमी भी पले हैं, बेड रेस्ट थे, क्यों मैं किसी के आगे भीख नहीं मांगा है। मेरे बच्चे ही जो कमाते थे उसमें गुजारा करती थी।
ਸੋ ਜਿਹੜੀ ਐਂਡ ਵਿੱਚ ਗੱਲ ਕਹੀ ਆ ਕਿ ਭਾਈ ਅਮ੍ਰਿਤਪਾਲ ਸਿੰਘ ਕਹਿੰਦੇ, ਉਹਨੇ ਇਹ ਵੀ ਕਿਹਾ ਵੀ ਠੀਕ ਹੈ, ਮੈਨੂੰ ਪਤਾ ਨਹੀਂ ਸੀਗਾ ਤੂੰ ਇੰਨੀ ਗਰੀਬ ਆ, ਘਰ ਤੇਰਾ ਤੇਰੇ ਤੋਂ ਚੱਲਦਾ, ਤੇ ਚਲੋ ਤੂੰ ਬਣਾਈ ਜਾ ਵੀਡੀਓ। ਇਹ ਹੁਣ ਸਟੇਟਮੈਂਟ ਜਿਹੜੀ ਭਾਈ ਉਹਨਾਂ ਦੀ ਖੁਦ ਤੇ ਨਹੀਂ ਕਹਿ ਵੀ ਨਹੀਂ ਸਕਦੇ ਸੀ, ਕੁਦਰਤੀ ਗੱਲ ਆ, ਉਹਨਾਂ ਨੇ ਥੋੜ੍ਹਾ ਕਹਿਣਾ ਸੀਗਾ। ਪਰ ਜੇ ਗੱਲ ਸੱਚੀ ਆ ਤੇ ਇੱਥੇ ਭਾਈ ਅਮ੍ਰਿਤਪਾਲ ਸਿੰਘ ਮਹਿਰੋਂ ਵੀ ਗਲਤ ਹੈ। ਤੇ ਗੱਲ ਇਹ ਆ ਕਿ ਅੱਜ ਹਾਲਾਤ ਕਿਹੋ ਜਿਹੇ ਹੋ ਗਏ ਨੇ ਇਸ ਪਰਿ ਇਸ ਮਾਤਾ ਦੇ। ਦੇਖੋ, ਮਾਂ ਮਾਂ ਹੀ ਹੁੰਦੀ, ਮੈਂ ਅਗੇਨ ਕਹਾਂਗਾ, ਬੇਸ਼ੱਕ ਕਿਸੇ ਵੀ ਕਾਰਨ ਉਹਨਾਂ ਦੀ ਕੁੜੀ ਗਈ ਹੈ, ਮਾਂ ਨੂੰ ਤਾਂ ਦੁੱਖ ਓਨਾ ਹੀ ਹੈ ਜਿੰਨਾ ਇੱਕ ਬਹੁਤ ਸ਼ਰੀਫ ਕੁੜੀ ਦੀ ਮਾਂ ਨੂੰ ਹੁੰਦਾ, ਓਨਾ ਹੀ ਦੁੱਖ ਇਸ ਮਾਂ ਨੂੰ ਵੀ ਅੱਜ। ਬੇਸ਼ੱਕ ਅੱਜ ਪਛਤਾਉਂਦੀ ਹੋਵੇਗੀ ਇਹ ਮਾਂ ਕਿ ਮੈਂ ਕਾਸ਼ ਮੈਂ ਰੋਕ ਲੈਂਦੀ, ਕਾਸ਼ ਮੈਂ ਉਦੋਂ ਹੀ ਰੋਕਦੀ ਟੋਕਦੀ ਤੇ ਕਹਿੰਦੀ ਬੇਟਾ ਇਹ ਕੰਮ ਜੇ ਕਰਨਾ ਆ ਤਾਂ ਫਿਰ ਵੱਖ ਹੋ ਕੇ ਕਰ ਲਾ, ਤੇ ਉਹ ਨਹੀਂ ਵੱਖ ਹੁੰਦੀ। ਕੁਦਰਤੀ ਗੱਲ ਹੈ ਕਿ ਮਾਂ ਕੋਲੋਂ ਉਹਨੇ ਕਿੱਥੇ ਜਾਣਾ ਸੀਗਾ, ਤੇ ਸ਼ਾਇਦ ਉਹ ਕੰਮ ਛੱਡ ਦਿੰਦੀ, ਇਹੋ ਚੰਗੀਆਂ ਚੰਗੀਆਂ ਵੀਡੀਓ ਬਣਾਉਂਦੀ। ਉਹ ਸੀਗੀ ਵੀ ਕਹਿੰਦੇ ਬੈਂਕ ਵਿੱਚ ਲੱਗੀ ਹੋਈ ਸੀਗੀ, ਤੇ ਬੈਂਕ 'ਚੋਂ ਕਿੰਨੀ ਦੁਨੀਆ ਰੋਟੀ ਖਾਂਦੀ, ਕਿੰਨੀ ਦੁਨੀਆ ਬੈਂਕਾਂ ਦੇ ਵਿੱਚ ਜੌਬਾਂ ਕਰਦੀਆਂ, ਤੇ ਕੀ ਉਹ ਬਾਅਦ 'ਚ ਉਹਨਾਂ ਦੇ ਬੈਂਕਾਂ ਦੇ ਵਿੱਚੋਂ ਘਰ ਨਹੀਂ ਚੱਲਦੇ? ਕੀ ਉਹ ਨੰਗੇ ਹੋ ਗਏ ਬਾਹਰ ਆ ਕੇ? ਜੇ ਤੂੰ ਮਤਲਬ ਲਾਲਸਾ ਜਿਹੜੀ ਹੈ ਨਾ, ਕੁਛ ਇੱਕ ਬੰਦਿਆਂ ਨੇ ਉਹਨੂੰ ਆਪਣੇ ਸਕਿੱਟਾਂ ਸਕੁੱਟਾਂ ਵਿੱਚ ਕੰਮ ਕਰਾ ਕੇ ਨਾ, ਡੀ ਐਕਸ ਓਕਸ ਵਰਗਿਆਂ ਨੇ ਕੰਮ ਕੁਮ ਕਰਾ ਕੇ ਉਹਨੂੰ ਐਕਚੁਅਲੀ ਲਾਲਸਾ ਦੇ ਦਿੱਤੀ, ਤਾਂ ਫਿਰ ਇਹ ਜਿਹੜੀ ਲਾਲਸਾ ਹੁੰਦੀ ਹੈ ਜੋ ਵੱਧ ਜਾਂਦੀ ਫਿਰ ਰੁਕਦੀ ਨਹੀਂ ਗੀ। ਤੇ ਇਸੇ ਤਰ੍ਹਾਂ ਇਸ ਕੁੜੀ ਨਾਲ ਵੀ ਹੋਇਆ। ਮੈਂ ਇਹ ਤੇ ਹੁਣ ਪਤਾ ਹੀ ਨਹੀਂ ਲੱਗ ਰਿਹਾ ਸਾਨੂੰ ਵੀ ਅਸੀਂ ਇਸ ਇਹ ਕਹੀਏ ਵੀ ਚੰਗਾ ਹੋਇਆ ਜਾਂ ਮਾੜਾ ਹੋਇਆ, ਦੁਚਿੱਤੀ ਵਿੱਚ ਪੈ ਗਏ ਸਾਰੇ ਐਕਚੁਅਲੀ ਕਿ ਕੀ ਕਿਹਾ ਜਾਵੇ ਉਸ ਕੁੜੀ ਬਾਰੇ। ਬਾਕੀ ਹੁਣ ਦਿਓ ਸਿਕਿਉਰਟੀਆਂ ਦੂਜੀਆਂ ਕੁੜੀਆਂ ਨੂੰ ਵੀ ਜਿਹੜੀਆਂ ਮੰਗਦੀਆਂ ਨੇ। ਤੁਸੀਂ ਇੱਕ ਨੂੰ ਤੇ ਇੱਕ ਦੇ ਘਰ ਤੇ ਪੰਜ ਸੱਤ ਬੰਦੇ ਲਾ ਦਿੱਤੇ ਨੇ, ਹੁਣ ਦਿਓ ਸਿਕਿਉਰਟੀਆਂ ਬਾਕੀਆਂ ਨੂੰ ਵੀ। ਔਰ ਜਿਹੜੇ ਕਹਿੰਦੇ ਸੀਗੇ ਕਿ ਕੋਈ ਫਰਕ ਨਹੀਂ ਪੈਣਾ, ਫਰਕ ਪਿਆ ਜ਼ਰੂਰ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਫਰਕ ਪਿਆ ਆ। ਤੇ ਕੁੜੀਆਂ ਨੇ ਮਾਫੀਆਂ ਮੰਗੀਆਂ, ਮੁੰਡਿਆਂ ਨੇ ਮਾਫੀ ਮੰਗੀ, ਕੁਛ ਇੱਕ ਵੀਡੀਓ ਵੀ ਡਿਲੀਟ ਹੋਈਆਂ ਨੇ, ਫਰਕ ਤੇ ਪਿਆ ਆ। ਔਰ ਅੱਜ ਮਹਿਲਾ ਕਮਿਸ਼ਨ ਵੱਲੋਂ ਇੱਕ ਐਲਾਨ ਵੀ ਕਰ ਦਿੱਤਾ ਗਿਆ ਕਿ ਜਿਹੜਾ ਇਹੋ ਜਿਹੀ ਵਲਗੈਰਿਟੀ ਫੈਲਾਏਗਾ, ਨੰਗੇਜ ਫੈਲਾਏਗਾ, ਗੰਦੀਆਂ ਗੱਲਾਂ ਕਰੇਗਾ, ਉਹਨਾਂ ਦੇ ਚੈਨਲ ਪੇਜ ਪੂਜ ਬੰਦ ਕਰ ਦਿੱਤੇ ਜਾਣਗੇ। ਇਹ ਦੇਖੋ, ਅੱਗੇ ਪਹਿਲੋਂ ਗੀਤਾਂ ਦੇ ਬਾਰੇ ਵੀ ਭਗਵੰਤ ਮਾਨ ਸਾਹਿਬ ਨੇ ਕਾਨੂੰਨ ਬਣਾਇਆ ਸੀਗਾ, ਤੁਹਾਨੂੰ ਯਾਦ ਹੋਵੇਗਾ ਕਿ ਗੀਤਾਂ ਵਿੱਚ ਜੇ ਬੰਦੂਕਾਂ ਹੋਣਗੀਆਂ, ਪਿਸਤੌਲ ਹੋਣਗੇ, ਜੀਪਾਂ ਭਜਾਉਣਗੇ ਤੇ ਗੰਦੀਆਂ ਗੱਲਾਂ ਕਰਨਗੇ, ਗਾਣਿਆਂ ਦੇ ਵਿੱਚ ਲਿਖਣਗੇ, ਤੇ ਉਹ ਗਾਣੇ ਬੰਦ ਕਰ ਦਿੱਤੇ ਜਾਣਗੇ ਤੇ ਰਿਲੀਜ਼ ਨਹੀਂ ਹੋਣਗੇ ਨਵੇਂ ਗਾਣੇ। ਪਰ ਸਾਰਾ ਕੁਝ ਚੱਲ ਰਿਹਾ, ਬਸ ਗੱਲਾਂ ਦੋ ਕੁ ਦਿਨ ਹੋਈਆਂ, ਕੋਈ ਸੈਂਸਰ ਨਹੀਂ, ਕੋਈ ਕੁਛ ਨਹੀਂ। ਤੇ ਇਹਦੇ ਉੱਤੇ ਜਿਹੜੀ ਅੱਜ ਅਨਾਉਂਸਮੈਂਟ ਹੋਈ ਹੈ, ਦੇਖੋ ਕਿੰਨੇ ਕੁ ਦਿਨ ਚੱਲਦੀ ਹੈ, ਕਿੰਨੇ ਕੁ ਦਿਨ ਨਹੀਂ ਚੱਲਣੀ ਚਾਹੀਦੀ ਹੈ। ਲੋਕਾਂ ਨੂੰ ਸੀਰੀਅਸ ਹੋ ਕੇ ਕਹਿਣਾ ਪਏਗਾ, ਇਹ ਨਹੀਂ ਕਿ ਦੋ ਚਾਰ ਦਿਨ ਅਨਾਉਂਸ ਕਰ ਦਿਓ, ਉਸ ਤੋਂ ਬਾਅਦ ਫਿਰ ਤੁਸੀਂ ਬਹਿ ਜਾਓ। ਤੁਸੀਂ ਬਹਿ ਗਏ ਤੇ ਇਹਨਾਂ ਨੇ ਉੱਠ ਜਾਣਾ, ਜੇ ਤੁਸੀਂ ਉੱਠੋਗੇ ਤਾਂ ਹੋ ਸਕਦਾ ਇਹ ਬਹਿ ਜਾਣ। ਸੋ ਇਸ ਕਰਕੇ ਮੈਂ ਅੱਜ ਦੀ ਵੀਡੀਓ ਇਸੇ ਕਰਕੇ ਬਣਾਈ ਹੈ ਕਿ ਇਹ ਮਾਤਾ ਦਾ ਇੰਟਰਵਿਊ ਦੇਖਿਆ ਸੀਗਾ ਤੇ ਮੈਂ ਕਿਹਾ ਜ਼ਰੂਰ ਗੱਲ ਕਰਨੀ ਚਾਹੀਦੀ ਹੈ। ਤੇ ਕੋਸ਼ਿਸ਼ ਕਰੋ ਚੰਗੇ ਕੰਟੈਂਟ ਕਰੋ, ਚੰਗੀਆਂ ਗੱਲਾਂ ਕਰੋ, ਚੰਗੇ ਵੀਡੀਓ ਬਣਾਓ, ਤਾਂ ਕਿ ਸਾਨੂੰ ਸ਼ਰਮ ਨਾ ਮਹਿਸੂਸ ਹੋਵੇ ਆਪਣੇ ਮੁਆਸ਼ਰੇ ਵਿੱਚ। ਸਤਿ ਸ਼੍ਰੀ ਅਕਾਲ।